ਇਹ ਖਬਰ ਤੁਹਾਡੇ ਵੀ ਹੋਸ਼ ਊੜਾ ਦੇਵੇਗੀ ਘਰ ਦੇ ਵਿੱਚ ਕਾਰ ਖੜੀ ਸੀ ਪਰ ਉਸ ਦਾ ਟੋਲ ਕੱਟਿਆ ਗਿਆ ਉਹ ਵੀ ਉਦੋਂ ਜਦੋਂ ਕਾਰ ਦਾ ਮਾਲਕ ਜਿਹੜਾ ਘਰੇ ਸੁੱਤਾ ਪਿਆ ਸੀ ਤਾਂ ਸਵਿਫਟ ਕਾਰ ਘਰ ਦੇ ਵਿੱਚ ਖੜੀ ਸੀ ਘਰ ਤੋਂ 290 ਕਿਲੋਮੀਟਰ ਦੀ ਦੂਰੀ ਤੇ ਟੋਲ ਪਲਾਜ਼ੇ ਤੇ ਅੱਧੀ ਰਾਤ ਨੂੰ 95 ਰੁਪਏ ਦਾ ਟੋਲ ਕੱਟਿਆ ਗਿਆ ਤਾਂ ਕਾਰ ਮਾਲਕ ਦੇ ਮੋਬਾਈਲ ਤੇ ਜਦੋਂ ਇਹ ਮੈਸੇਜ ਆਇਆ ਤਾਂ ਉਹ ਵੀ ਹੈਰਾਨ ਹੋ ਗਿਆ ਕਿ ਇਹ ਕਿਵੇਂ ਹੋ ਸਕਦਾ ਮੈਂ ਘਰੇ ਆਂ ਕਾਰ ਘਰੇ ਆ ਫਿਰ ਇਹ ਟੋਲ ਕਿਵੇਂ ਕਟਿਆ ਗਿਆ ਤਾਂ ਮਾਮਲਾ ਦਿਨਾਨਗਰ ਤੋਂ ਸਾਹਮਣੇ ਜਿੱਤੇ ਕਾਰ ਮਾਲਕ ਸੁਖਦੇਵ ਸਿੰਘ ਨੇ ਦੱਸਿਆ ਕਿ ਕਰੀਬ 1 ਸਾਲ ਪਹਿਲਾਂ ਵੀ ਮੇਰੇ ਨਾਲ ਅਜਿਹੀ ਘਟਨਾ ਵਾਪਰੀ ਸੀ ਉਦੋਂ ਵੀ ਮੇਰੀ ਕਾਰ ਘਰ ਦੇ ਵਿੱਚ ਖੜੀ ਸੀ ਤੇ 90 ਰੁਪਏ ਦਾ ਟੋਲ ਕਟਿਆ ਗਿਆ ਸੀ ਤੇ ਅੱਜ ਇੱਕ ਵਾਰ ਫਿਰ ਤੋਂ ਇਹ ਸਭ ਕੁਝ ਹੋਇਆ ਇਸ ਵਾਰ 95 ਰੁਪਏ ਦਾ ਟੋਲ ਕਟਿਆ ਗਿਆ ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਦਿਨਾਨਗਰ ਦੇ ਰਹਿਣ ਵਾਲੇ ਤੇ ਇੱਥੇ ਸਾਡਾ ਆਪਣੀ ਏਜੰਸੀ ਦੀ ਟੀਮ ਹੈ ਇਸ ਦੀ ਤੇ ਅਜ ਤੋਂ ਸਾਲ ਪਹਿਲੇ ਵੀ ਸਾਡਾ ਗੱਡੀ ਗੈਰੇਜ ਲੱਗੀ ਸੀ ਤੇ ਉਹ ਲਗੇ ਗੈਰੇਜ ਗੱਡੀ ਹੁੰਦੀਆਂ ਨਹੀਂ ਸਾਡਾ ਟੋਲ ਪਲਾਜ਼ਾ ਟੋਇਆ ਸੀਗਾ ਇਥੋਂ 90 ਕਿਲੋਮੀਟਰ ਪੈਂਦਾ ਆ ਕੋਸਾ ਸਾਡੇ ਇਥੋਂ ਜੁਸਗੀਨਾਗਰ ਤੋਂ ਤੇ ਉਹ ਡੇਢ ਸਾਲ ਪਹਿਲੇ ਟੋਇਆ ਸੀ ਤੇ ਹੁਣ ਅੱਜ ਆਪੇ 7 4 2025 ਨੂੰ ਵੀ ਰਾਤ 11 ਵਜੇ ਤੇ 10 15 ਮਿੰਟ ਤੇ ਸਾਡਾ ਫੇਰ ਇੱਕ ਟੋਲ ਪਲਾਜ਼ਾ ਖਨੋਰੀ ਬਾਰਡਰ ਦੇ ਲਾਗੂ ਟੋਇਆ ਤੇ ਉਹ ਇਹਦੇ ਭਰੇ ਸਾਨੂੰ ਨਹੀਂ ਵੀ ਸਾਡੀ ਗੱਡੀ ਦਾ ਬਾਰ-ਬਾਰ ਕਿਉਂ ਕਟੋ ਰਿਹਾ ਜਾਂ ਸਾਡੇ ਡਾਕੂਮੈਂਟ ਦਾ ਕੋ ਮਿਸਯੂਜ਼ ਕਰ ਰਿਹਾ ਜਾਂ ਕੋਈ ਆਰਸੀ ਦਾ ਸਕੈਨ ਕਰਕੇ ਕੋ ਡੁਪਲੀਕੇਟ ਕੋਈ ਫਾਸਟੈਗ ਤਿਆਰ ਕਰ ਰਿਹਾ ਇਹਨਾਂ ਦੇ ਪ੍ਰਾਈਵੇਟ ਮੁਲਾਜ਼ਮ ਜਿਹੜੇ ਆ ਇਹ ਹੁਣ ਸਾਡੀ ਸਮਝ ਤੋਂ ਪਰੇ ਗੱਲ ਆ ਤੇ ਅਸੀਂ ਪੁਲਿਸ ਨੂੰ ਵੀ ਪਹਿਲੀ ਵਾਰੀ ਇਤਲਾਹ ਦਿੱਤਾ ਸੀ ਤੇ ਪੁਲਿਸ ਕਹਿੰਦੀ ਸੀ ਵੀ ਤੁਸੀਂ ਐਨਐਚਏ ਵਾਲਿਆਂ ਕੋਲ ਵੈਰੀਫਾਈ ਕਰੋ ਜਾ ਕੇ ਤੇ ਉਹ ਵੀ ਚਲੋ ਅਸੀਂ ਅਪਰੋਚ ਲੜਾ ਕੇ ਕੀਤੀ ਸੀ ਗੱਲ ਉਹਨਾਂ ਤੇ ਉਹ ਐਨਐਚਏ ਵਾਲਿਆਂ ਨੇ ਸੌਰੀ ਫੀਲ ਕੀਤੀ ਸੀ ਵੀ ਸਾਡੇ ਮੁਲਾਜ਼ਮ ਕੋ ਗਲਤ ਟਰਾਂਜੈਕਸ਼ਨ ਹੋ ਗਈ ਆ ਉਹਨਾਂ ਇੰਟਰੀ ਤੇ ਰਿਵਰਸ ਘੱਟੀ ਸੀ ਪਰ ਲਗਣਾ ਚ 1.5 ਸਾਲ ਬਾਅਦ ਫੇਰ ਦੁਬਾਰਾ ਇਹ ਸਾਡਾ ਟੋਲ ਪਲਾਜ਼ਾ ਜਿਹੜਾ ਵਾ 11:15 ਕਿ ਮਿੰਟ ਤੇ ਘਟੋਇਆ ਵਾ ਇਹਦੇ ਬਾਰੇ ਸਾਨੂੰ ਥੋੜਾ ਜਿਹਾ ਕਲੈਰੀਫਾਈ ਕਰਾਓ ਕਿ ਇਹ ਮਲਕੇ ਕੋਈ ਮਿਸਜੁਜ ਨਾ ਕਰਦਾ ਹੋਵੇ ਸਾਡਾ ਮਲਕੇ ਗੱਡੀ ਦਾ ਅਜੂਗੀ ਨੰਬਰ ਹੈ 11:00 ਕਿ ਘੜੀ ਹੈ ਜੀ ਸੀਸੀ ਕੈਮਰਾ ਲੱਗੇ ਆ ਸਾਡੇ ਕੋਲ ਸਾਡੇ ਕੋਲ ਆਪਾਂ ਤੇ ਪੂਰੇ ਡਾਕੂ ਮਲਕੇ ਲੀਗਲ ਕੰਮ ਰੱਖਿਆ ਵਾ ਪਰ ਸੀਸੀ ਲੱਗੇ ਆ ਕਮਰੇ ਸਾਡੇ ਸ਼ੋਰੂਮ ਤੇ ਤੇ ਗੈਰੇਜ ਵੀ ਲੱਗਾ ਵਾ ਪਰ ਉਹ ਔਰ ਟੂਣਾ ਤੇ ਨਹੀਂ ਚਾਹੀਦਾ ਨਾ ਇਹ ਜੇ ਬਹੁਤ ਵੱਡੀ ਕੰਪਨੀ ਆ ਸਕੈਨ ਹੈ ਜਿਹੜੇ ਪ੍ਰਾਈਵੇਟ ਬਾਹਰ ਬੰਦੇ ਰੱਖੇ ਆ ਜਿਹੜੇ ਸਕੈਨਰ ਦਾ ਦਿੰਦੇ ਆ ਲਾ ਕੇ ਟੈਗ ਫਸਟ ਹੈਗਾ ਪਰ ਇਹ ਮਿਸਯੂਜ਼ ਕਰ ਸਕਦੇ ਆ ਨਾ ਇਹ ਇਹਨਾਂ ਦਾ ਥੋੜਾ ਜਿਹਾ ਹੋਣਾ ਚਾਹੀਦਾ ਵਾ ਵੀ ਇਹ ਕੋਈ ਇਹ ਨਾ ਮਿਸਯੂਜ਼ ਕਰਾਉਂਦੇ ਹੋਣ ਕਿਸੇ ਇੱਕ ਦੂਸਰੇ ਦੀ ਗੱਡੀ ਦਾ ਮਸਲਾ ਤੇ ਉਹ ਆ ਆਰ ਸੀ ਦੀ ਕਾਪੀ ਦਾ ਹਾਂ ਆਰ ਸੀ ਦੀ ਕਾਪੀ ਤੇ ਡਾਕਟ ਵਗੈਰਾ ਦੂ ਸਕੈਨ ਕਰ ਲੈਂਦੇ ਆ ਤੇ ਉਹ ਕਿਸੇ ਨੂੰ ਵੀ ਲਾ ਸਕਦੇ ਆ ਇਹ ਮੈਸਜ ਯੂਜ਼ ਕਰਾਣਾ ਵਾ ਤੇ ਉਹ ਕਿਸੇ ਦਾ ਵੀ ਕਰਵਾ ਸਕਦੇ ਹੋ ਜੋ ਉਸ ਲੱਗਣ ਡਿਆ ਸਾਨੂੰ ਹਾਂਜੀ ਸਾਡਾ ਇਹ ਅਜ ਤੱਕ ਸੁਣਿਆ ਹੀ ਨਹੀਂ ਇਹ ਸਾਡੇ ਨਾਲ ਹੀ ਇਹ ਦੋਰੀ ਇਹ ਕਰ ਰਹੀ ਹੋਈ ਹੈ ਪਲਾਨ ਇਹੀ ਆ ਵੀ ਉਹ ਇੱਥੇ ਲੋਕਲ ਆਪਾਂ ਪ੍ਰੈਸ ਨੂੰ ਵੀ ਇੱਕ ਖਬਰ ਦਿੱਤੀ ਸੀ ਮੇਲੇ ਫਸਟ ਟਾਈਮ ਤੇ ਹੁਣ ਪੁਲਿਸ ਦੇ ਵੀ ਦੇਖਦੇ ਆ ਜਾ ਕੇ ਕੀ ਕਹਿੰਦੇ ਆ ਪਰ ਪੁਲਿਸ ਨੇ ਉਹ ਥੋੜਾ ਕੁਝ ਕਾਰਵਾਈ ਨਹੀਂ ਕਰਦੀ ਹੈਗੀ ਉਹ ਇਹ ਚਲੋ ਤੁਹਾਡੇ ਮਾਦੀ ਮਰਾਈ ਅਸੀਂ ਮਲਕ ਦੇਖਦੇ ਹਾਂ মিডিਆ ਥਰੂ ਫਾਸਟੈਗ ਬਦਲਣ ਦੀ ਕੋਸ਼ਿਸ਼ ਕੀਤੀ ਹੈ ਹਾਂ ਜਦ ਫਿਰ ਇਹੀ ਹਾਲ ਹੈ ਵੀ ਫਾਸਟੈਗ ਨੂੰ ਇਹਨੂੰ ਕੈਂਸਲ ਕਰਾ ਕੇ ਤੇ ਨਵਾਂ ਫਾਸਟੈਗ ਲਵਾ ਲਈਏ ਖਾਤਾ ਜ਼ੀਰੋ ਕਰਾ ਕੇ ਇਹੋ ਹਾਲ ਹੈ ਹੁਣ ਇਹ ਅਜੇ ਕਰ ਨਹੀਂ ਸਕਦੇ ਆਪਾਂ ਸਕੈਨਸ ਪੰਜਾਬ ਦੇ ਲਈ ਦਿਨਾਂ ਨਗਰ ਤੋਂ ਲਾਪ੍ਰਿਤ ਸਿੰਘ ਖੁਸ਼ੀਪੁਰ ਦੀ ਰਿਪੋਰਟ